ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਸਾਹਿਬਜ਼ਾਦੇ, ਤਿੰਨ ਪਿਆਰੇ ਤੇ ਚਾਲੀ ਸਿੰਘ ਸ਼ਹੀਦਾਂ ਦੀ ਯਾਦ ਵਿੱਚ ਮਨਾਏ ਜਾਂਦੇ ਤਿੰਨ ਦਿਨਾਂ ਸ਼ਹੀਦੀ ਜੋੜ ਮੇਲ ਦੇ ਦੂਸਰੇ ਦਿਨ ਵਨ ਵੀਟ ਮੈਡੀਕਲ ਗਰੁੱਪ ਵੱਲੋਂ ਲਗਾਏ ਖੂਨਦਾਨ ਕੈਂਪ 'ਚ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਨਾ ਨੇ ਪਹੁੰਚ ਕੇ ਖੂਨਦਾਨੀਆਂ ਨੂੰ ਕੀਤਾ ਸਨਮਾਨਿਤ, ਸਰਟੀਫਿਕੇਟ ਵੀ ਵੰਡੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੀਆਂ ਤਸਵੀਰਾਂ ਨੇ, ਜਿੱਥੇ ਕਿ ਖੂਨਦਾਨੀਆਂ ਨੂੰ ਵਿਸ਼ੇਸ਼ ਤੌਰ ਤੇ ਸਰਟੀਫਿਕੇਟ ਦੇਣ ਦੇ ਲਈ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਪਹੁੰਚੇ ਤੇ ਉਹਨਾਂ ਨੇ ਦੱਸਿਆ ਕਿ ਵਨ ਵੀਟ ਮੈਡੀਕਲ ਗਰੁੱਪ ਵੱਲੋਂ ਹਰ ਸਾਲ ਇਹ ਸਮਾਗਮ ਦੌਰਾਨ ਤਿੰਨ ਦਿਨ ਲਗਾਤਾਰ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ, ਜਿੱਥੇ ਸੈਂਕੜਿਆਂ ਦੀ ਤਾਦਾਦ ਵਿੱਚ ਖੂਨਦਾਨੀ ਸੰਗਤਾਂ ਵੱਲੋਂ ਖੂਨਦਾਨ ਕੀਤਾ ਜਾਂਦਾ ਹੈ, ਜਿਨ੍ਹਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕਰਨ ਲਈ ਐਸਐਸਪੀ ਰੂਪਨਗਰ ਪਹੁੰਚੇ। ਕੀ ਕਹਿੰਦੇ ਨੇ, ਗੱਲਬਾਤ ਕਰਦੇ ਹਾਂ, ਤੁਸੀਂ ਵੀ ਸੁਣੋ। ਅੱਜ ਚਮਕੌਰ ਸਾਹਿਬ ਪਹੁੰਚੇ ਖੂਨਦਾਨ ਕੈਂਪ 'ਚ, ਕੀ ਕਹਿਣਾ ਚਾਹੁੰਦੇ?
ਅ, ਜੋੜ ਸਭਾ ਚੱਲਦੀ ਪਈ ਹੈਗੀ ਹੈ ਔਰ ਇਹਦੇ 'ਚ ਸੰਗਤਾਂ ਕਾਫੀ ਚੰਗਾ ਜਿਹੜਾ ਹੈਗਾ ਇਕੱਠ ਇੱਥੇ ਹੋਇਆ ਹੈਗਾ ਤੇ ਵਨ ਬੀਟ ਮੈਡੀਕਲ ਜਿਹੜੀ ਹੈਗੀ ਹੈ, ਇਹਨਾਂ ਦੇ ਵੱਲੋਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ ਹੈਗਾ ਤੇ ਸਾਰੇ ਪਤਵੰਤੇ ਸੱਜਣ ਇੱਥੇ ਹਾਜ਼ਰ ਹੋਏ ਨੇ। ਤੇ ਮੈਂ ਜਿਹੜੇ ਬੰਦੇ ਇੱਥੇ ਡੋਨੇਟ ਕਰਨ ਆਏ ਨੇ ਬਲੱਡ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਕਿ ਬਹੁਤ ਵੱਡਾ ਸੋਸ਼ਲ ਕਾਜ਼ ਹੈਗਾ, ਕਿਉਂਕਿ ਅਸੀਂ ਦੇਖਦੇ ਆਏ ਹਾਂ ਔਰ ਸਾਡੀ ਜਿਹੜੀ ਆંકੜੇ ਵੀ ਕਹਿੰਦੇ ਹੈਗੇ ਨੇ ਕਿ ਲੋਕਾਂ ਦੀ ਡੈਥ ਜਿਹੜੀ ਹੈਗੀ ਹੈ, ਉਹ ਕਾਫੀ ਹੱਦ ਤੱਕ ਜਿਹੜੀ ਹੈਗੀ ਬਲੱਡ ਲਾਸ ਦੇ ਨਾਲ ਹੁੰਦੀ ਹੈ ਔਰ ਕਈ ਵਾਰੀ ਮੌਕੇ ਤੇ ਸਾਨੂੰ ਜਿਹੜਾ ਲੋੜੀਂਦਾ ਬਲੱਡ ਹੁੰਦਾ, ਉਹ ਅਵੇਲੇਬਲ ਨਹੀਂ ਹੁੰਦਾ ਹੈਗਾ। ਤੇ ਖੂਨਦਾਨ ਸਭ ਤੋਂ ਵੱਡਾ ਦਾਨ ਹੈਗਾ ਔਰ ਇਹ ਕਰ ਰਹੇ ਹੈਗੇ ਨੇ ਇੱਥੇ। ਤੇ ਮੈਂ ਜਿਹੜੀ ਆਪਣੀ ਮੈਡੀਕਲ ਟੀਮ ਹੈਗੀ ਉਹਨਾਂ ਨੂੰ ਵੀ ਤੇ ਬਾਕੀ ਸਾਰੇ ਜਿੰਨੇ ਇੱਥੇ ਡੋਨੇਟਰ ਹੈਗੇ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਧੰਨਵਾਦ ਕਰਦਾ ਹੈਗਾ ਤੇ ਅੱਗੇ ਵੀ ਉਹ ਜਿਹੜਾ ਹੈਗਾ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣ।
ਤੇ ਸ਼ਹੀਦੀ ਜੋੜ ਮੇਲ ਤੇ ਜਿਹੜੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਅਪੀਲ ਕਰਨਾ ਚਾਹੁੰਦੇ?
ਅ, ਦੇਖੋ ਜੀ, ਸਾਰੇ ਇੱਥੇ ਸੰਗਤਾਂ ਜਿਹੜੀ ਦਰਸ਼ਨਾਂ ਵਾਸਤੇ ਆਉਂਦੀਆਂ ਹੈਗੀਆਂ ਨੇ, ਅ, ਸ਼ਹੀਦੀ ਦਾ ਸਮਾਗਮ ਹੁੰਦਾ ਹੈ ਸਾਡਾ ਤੇ ਆਪਾਂ ਆਪਣੇ ਜਿਹੜੇ ਸਾਡੇ ਅ, ਸਾਹਿਬਜ਼ਾਦੇ ਹੈਗੇ ਨੇ, ਗੁਰੂ ਸਾਹਿਬਾਨ ਹੈਗੇ ਨੇ, ਉਹਨਾਂ ਨੂੰ ਯਾਦ ਕਰਦੇ ਹੈਗੇ ਆ। ਉਹ ਸਾਡੇ ਵਾਸਤੇ ਕਾਫੀ ਸ਼ਰਧਾ ਦਾ ਜਿਹੜਾ ਹੈਗਾ ਟਾਈਮ ਹੁੰਦਾ ਹੈਗਾ ਤੇ ਸਾਰੇ ਨਿਮਰਤਾ ਦੇ ਨਾਲ ਇੱਥੇ ਆਉਣ, ਮੱਥਾ ਟੇਕਣ। ਕੁਝ ਆਪਾਂ ਫੋਰਸ ਵਗੈਰਾ ਇੱਥੇ ਲਾਈ ਹੋਈ ਹੈ ਰੈਗੂਲੇਟ ਕਰਨ ਵਾਸਤੇ ਸੰਗਤਾਂ ਨੂੰ ਤੇ ਉਹ ਉਹਨਾਂ ਦੀ ਸਹੂਲਤ ਵਾਸਤੇ ਹੀ ਹੈਗੀ ਹੈ, ਤੇ ਉਹਨਾਂ ਦਾ ਤੁਸੀਂ ਸਾਥ ਦਿਓ ਤੇ ਜਿੱਥੇ ਤੁਹਾਨੂੰ ਕੋਈ ਚੈਕਿੰਗ ਵਾਸਤੇ ਜਾਂ ਪਾਰਕਿੰਗ ਵਾਸਤੇ ਤੁਹਾਨੂੰ ਕਹਿੰਦੇ ਨੇ, ਤੁਸੀਂ ਉਹਨਾਂ ਦੇ ਨਾਲ ਹੋ ਕਰਕੇ ਜਿਹੜਾ ਹੈਗਾ ਉਹ ਕਰਵਾਓ ਤਾਂ ਜੋ ਬਾਕੀ ਸੰਗਤਾਂ ਨੂੰ ਪਰੇਸ਼ਾਨੀ ਨਾ ਆਵੇ। ਇਹ ਤੁਹਾਡੀ ਸਹੂਲਤ ਵਾਸਤੇ ਆਪਾਂ ਇੱਥੇ ਹੈਗੇ ਆ, ਜਿਹੜਾ ਆਪਾਂ ਡਿਊਟੀ ਕਰ ਰਹੇ ਹੈਗੇ ਆ, ਤੇ ਤੁਹਾਡਾ ਸਾਥ ਸਾਨੂੰ ਚਾਹੀਦਾ ਹੈਗਾ।
ਸਰ, ਤੁਸੀਂ ਅੱਜ ਨਤਮਸਤਕ ਹੋਏ ਹੋ, ਕਿਵੇਂ ਦਾ ਲੱਗਿਆ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ?
ਦੇਖੋ ਜੀ, ਇੱਥੇ ਜਦੋਂ ਵੀ ਮੈਂ ਆਉਣਾ ਹੈਗਾ ਚਮਕੌਰ ਸਾਹਿਬ ਤੇ ਮੈਂ ਨਤਮਸਤਕ ਹੁੰਨਾ, ਕਤਲਗੜ੍ਹ ਸਾਹਿਬ ਵੀ ਤੇ ਅ, ਗੜ੍ਹੀ ਸਾਹਿਬ ਵੀ। ਤੇ ਇਹ ਤੇ ਸਾ- ਹਰ ਕਿਸੇ ਦੀ ਆਪਣੀ ਆਪਣੀ ਸ਼ਰਧਾ ਹੈਗੀ ਹੈ, ਉਹ ਆ ਕਰਕੇ ਨਤਮਸਤਕ ਹੋ ਕਰਕੇ ਆਸ਼ੀਰਵਾਦ ਲੈਂਦਾ ਹੈਗਾ ਤੇ ਮੈਂ ਵੀ ਆਪਣੇ ਪਰਿਵਾਰ ਦੇ ਨਾਲ ਇੱਥੇ ਆ ਕਰਕੇ ਅੱਜ ਆਸ਼ੀਰਵਾਦ ਲਿਆ ਹੈਗਾ।
ਇਸ ਮੌਕੇ ਉਹਨਾਂ ਦੇ ਨਾਲ ਐਸਪੀ ਡੀ ਸਰਦਾਰ ਰਾਜਪਾਲ ਸਿੰਘ, ਐਸਐਚਓ ਚਮਕੌਰ ਸਾਹਿਬ ਰੋਹਿਤ ਸ਼ਰਮਾ, ਡੀਐਸਪੀ ਮਨਜੀਤ ਸਿੰਘ ਔਲਖ ਤੋਂ ਇਲਾਵਾ one wheat medical group trust ਦੇ ਸਮੂਹ ਮੈਂਬਰ ਵੀ ਹਾਜ਼ਰ ਸਨ। ਕਈ ਬਜ਼ੁਰਗਾਂ ਵੱਲੋਂ ਵੀ ਖੂਨਦਾਨ ਕੀਤਾ ਗਿਆ। ਇਕਬਾਲ ਸਿੰਘ ਵਾਲੀ ਦੀ ਰਿਪੋਰਟ, ਚਮਕੌਰ।